ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਰਾਗ ਦੇ ਵਿੱਚ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਨੰਦ, ਇਸ ਆਨੰਦਮਈ ਬਾਣੀ ਨੂੰ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਸ ਇੱਕ ਆਕਾਰ ਵਾਲੇ ਸੱਚੇ ਸਤਿਗੁਰ ਦੇ ਪ੍ਰਸਾਦ, ਉਹਦੀ ਕਿਰਪਾ ਦੇ ਦੁਆਰਾ ਹੀ ਇਸ ਬਾਣੀ ਨੂੰ ਉਚਾਰਿਆ ਗਿਆ ਹੈ। ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ। ਅਨੰਦ ਸਾਹਿਬ ਦੀ ਬਾਣੀ ਦੀ ਪਹਿਲੀ ਹੀ ਪੰਕਤੀ, ਸ਼ੁਰੂਆਤ ਪਹਿਲੀ ਪੌੜੀ ਵਿੱਚ ਗੁਰੂ ਪਾਤਸ਼ਾਹ ਉਚਾਰਨ ਕਰਦੇ ਨੇ, ਆਨੰਦ ਭਇਆ ਮੇਰੀ ਮਾਈ। ਆਨੰਦ ਭਇਆ, ਹੇ ਮੇਰੇ ਭਰਾਵੋ, ਮੈਨੂੰ ਹੁਣ ਆਨੰਦ ਹੈ, ਮੇਰੀ ਮਾਈ, ਮੈਨੂੰ ਬਹੁਤ ਖੁਸ਼ੀ ਹੈ। ਸਤਿਗੁਰੂ ਮੈਂ ਪਾਇਆ, ਕਿਉਂਕਿ ਮੈਂ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕਰ ਲਿਆ। ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਿਆ, ਇਸ ਕਰਕੇ ਆਨੰਦ ਭਇਆ, ਹੁਣ ਮੈਂ ਆਨੰਦ ਵਿੱਚ ਹਾਂ। ਹੇ ਮੇਰੀ ਮਾਂ ਰੂਪੀ ਜਗਤ ਦੁਨੀਆ, ਹੁਣ ਮੈਂ ਚੜ੍ਹਦੀ ਕਲਾ ਵਿੱਚ ਹਾਂ, ਮੈਨੂੰ ਕੋਈ ਫਿਕਰ ਨਹੀਂ ਹੈ, ਮੈਂ ਸਦਾ ਅੰਦਰੋਂ ਖਿੜਿਆ ਰਹਿੰਦਾ ਹਾਂ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਮੈਂ ਸਹਿਜੇ ਸਹਿਜੇ ਬੜੀ ਹੀ ਜਲਦੀ ਪਾ ਲਿਆ। ਹੌਲੀ ਹੌਲੀ ਕਰਕੇ ਮੈਂ ਰੱਬ ਦੇ ਨਾਲ ਜੁੜਿਆ ਤੇ ਰੱਬ ਨੇ ਇੰਨੀ ਤੇਜ਼ੀ ਵਿਖਾਈ ਕਿ ਬਹੁਤ ਜਲਦੀ ਮੈਨੂੰ ਮਿਲਿਆ, ਉਹਦੇ ਦਰਸ਼ਨ ਹੋਏ। ਇਸ ਕਰਕੇ ਗੁਰੂ ਜੀ ਕਹਿੰਦੇ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਇਹਦਾ ਭਾਵ ਜੇਕਰ ਅਸੀਂ ਰੱਬ ਨੂੰ, ਪਰਮੇਸ਼ਰ ਨੂੰ ਪਾਉਣਾ ਚਾਹੁੰਦੇ ਹਾਂ, ਦਰਸ਼ਨ ਕਰਨੇ ਚਾਹੁੰਦੇ ਹਾਂ, ਤਾਂ ਸਹਿਜੇ ਸਹਿਜੇ ਰੋਜ਼ ਨਿੱਤਾ ਪ੍ਰਤੀ ਵੱਧਦੇ ਜਾਣਾ, ਥੋੜ੍ਹਾ ਥੋੜ੍ਹਾ ਟਾਈਮ ਵੱਧਦੇ ਜਾਣਾ ਰੱਬ ਵੱਲ ਨੂੰ। ਜਦੋਂ ਆਪਾਂ ਮੰਜ਼ਿਲ ਵੱਲ ਤੁਰਦੇ ਹਾਂ ਤਾਂ ਫਿਰ ਮੰਜ਼ਿਲ ਤੇ ਪਹੁੰਚ ਜਾਈਦਾ। ਕਾਹਲ ਨਹੀਂ ਕਰਨੀ, ਕਿਉਂਕਿ ਕਾਹਲ ਕਰਨ ਦੇ ਨਾਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਹੀਂ ਮਿਲਦਾ ਹੈ। ਇਸ ਕਰਕੇ ਗੁਰੂ ਜੀ ਕਹਿੰਦੇ, ਮੈਂ ਸਤਿਗੁਰੂ ਪਾਇਆ ਹੌਲੀ ਹੌਲੀ ਸਹਿਜੇ ਸਹਿਜੇ ਤੇ ਮਨ ਵਜੀਆਂ ਵਧਾਈਆਂ। ਕਹਿੰਦੇ ਹੁਣ ਜਦੋਂ ਦਾ ਰੱਬ ਦਾ ਦਰਸ਼ਨ ਪਾਇਆ, ਦੀਦਾਰ ਹੋਇਆ, ਉਦੋਂ ਦੀਆਂ ਮਨ ਵਜੀਆਂ, ਮੇਰੇ ਮਨ ਵਿੱਚ ਵਧਾਈਆਂ, ਖੁਸ਼ੀਆਂ ਹੀ ਖੁਸ਼ੀਆਂ ਨੇ, ਆਨੰਦ ਹੀ ਆਨੰਦ ਹੈ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਕਹਿੰਦੇ ਜਦੋਂ ਦਾ ਮੈਂ ਰੱਬ ਨੂੰ ਪਾਇਆ, ਪਰਮੇਸ਼ਰ ਨੂੰ ਪਾਇਆ, ਮਨ ਵਿੱਚ ਇੰਨਾ ਚਾਅ ਹੋਇਆ, ਖੁਸ਼ੀ ਹੋਈ। ਕਹਿੰਦੇ ਅੰਬਰ ਦੀਆਂ ਰਾਗ ਰਤਨ ਪਰਵਾਰ ਪਰੀਆਂ, ਅੰਬਰ ਦੀਆਂ ਪਰੀਆਂ ਵੀ, ਰਾਗ ਵੀ, ਰਾਗਣੀਆਂ ਵੀ। ਜਿਵੇਂ ਗੁਰੂ ਸਾਹਿਬ ਜੀ ਦੀ ਬਾਣੀ ਅੰਦਰ 31 ਰਾਗਾਂ ਦਾ ਜ਼ਿਕਰ ਕੀਤਾ ਹੈ, ਕਹਿੰਦੇ 31 ਰਾਗ ਤੇ ਉਹਨਾਂ ਦੀਆਂ ਪਤਨੀਆਂ ਨਾਲ ਰਾਗਣੀਆਂ ਵੀ ਪਰਿਵਾਰ ਸਮੇਤ ਸ਼ਬਦ ਗਾਵਣ ਆਈਆਂ। ਕਹਿੰਦੇ ਹੁਣ ਇਉਂ ਲੱਗਦਾ ਮੇਰੇ ਅੰਦਰ ਸ਼ਬਦ ਹੀ ਗਾਈ ਜਾਂਦੇ ਹੋਣ, ਅੰਦਰ ਹੁਣ ਆਪਣੇ ਆਪ ਹੀ ਰਾਗ ਵੱਜ ਰਹੇ ਨੇ, ਰਾਗ ਚੱਲ ਰਹੇ ਨੇ। ਹੁਣ ਬਾਹਰੇ ਸਾਜ਼ਾਂ ਦੀ ਵਜਾਉਣ ਦੀ ਲੋੜ ਨਹੀਂ ਹੈ, ਹੁਣ ਅੰਦਰ ਆਪਣੇ ਆਪ ਰਾਗ ਰਾਗਣੀਆਂ ਗੀਤ ਗਾ ਰਹੀਆਂ ਹਨ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਹੇ ਭਾਈ, ਸਬਦੋ ਤਾਂ ਗਾਵੋ, ਤੁਸੀਂ ਵੀ ਕਿਰਪਾ ਕਰੋ, ਉਸ ਰੱਬ ਦਾ, ਪਰਮੇਸ਼ਰ ਦਾ, ਅਕਾਲ ਪੁਰਖ ਵਾਹਿਗੁਰੂ ਦਾ ਸ਼ਬਦ ਗਾਉਣਾ ਕਰੋ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਤੇ ਜਿਹੜੇ ਜਿਹੜੇ ਲੋਕਾਂ ਨੇ ਪਰਮੇਸ਼ਰ ਦਾ ਸ਼ਬਦ ਮਨ ਵਿੱਚ ਵਸਾ ਲਿਆ ਗਾ ਕੇ, ਫਿਰ ਮਹਾਰਾਜ ਕਹਿੰਦੇ, ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਸਬਦੋ ਤਾਂ ਗਾਵੋ ਹਰੀ ਕੇਰਾ ਸ਼ਬਦ ਨੂੰ ਗਾ ਲਿਆ, ਹਰੀ ਦੇ ਪਰਮੇਸ਼ਰ ਦੇ ਨਾਮ ਨੂੰ ਮਨ ਵਸਾਇਆ, ਮਨ 'ਚ ਵਸਾ ਲਿਆ, ਫਿਰ ਕਹੈ ਨਾਨਕ, ਕਹਿੰਦੇ ਮੈਂ ਦੱਸਦਾ ਹਾਂ, ਆਨੰਦ ਹੋਆ। ਉਹਨਾਂ ਲੋਕਾਂ ਨੂੰ ਕਹਿੰਦੇ ਆਨੰਦ ਹੀ ਆਨੰਦ ਮਿਲਿਆ। ਔਰ ਸਤਿਗੁਰੂ ਮੈਂ ਪਾਇਆ, ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ। ਨਹੀਂ ਤਾਂ ਰੱਬ ਨੂੰ ਲੱਭਣ ਤੁਰੀਏ, ਰੱਬ ਦਾ ਖੁਰਾ ਖੋਜ ਕੋਈ ਨਹੀਂ, ਪਾਇਆ ਹੀ ਨਹੀਂ ਜਾ ਸਕਦਾ, ਲੱਭਿਆ ਹੀ ਨਹੀਂ ਜਾ ਸਕਦਾ, ਦੇਖਿਆ ਹੀ ਨਹੀਂ ਜਾ ਸਕਦਾ। ਪਰ ਜੇ ਸ਼ਬਦ ਮਨ ਵਿੱਚ ਵਸ ਜਾਵੇ, ਹੁਣ ਇੱਥੇ ਗੁਰੂ ਜੀ ਨੇ ਸਾਰੇ ਸ਼ਬਦ ਰਾਹੀਂ ਸ਼ਬਦ ਦੀ ਗੱਲ ਕੀਤੀ ਹੈ, ਸਹਿਜ ਸੇਤੀ। ਜਿਵੇਂ ਕਲਗੀਧਰ ਪਾਤਸ਼ਾਹ ਨੇ ਅੰਤ ਦੇ ਟਾਈਮ ਆਖਿਆ ਸੀ, ਭਾਈ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਪੁਰਾਂ ਕੀ ਦੇਹ। ਕੀ ਕਹਿੰਦੇ? ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਕਹਿੰਦੇ ਐ ਬੰਦੇ, ਐ ਮਨੁੱਖ, ਜੇ ਰੱਬ ਨੂੰ ਪਾਉਣਾ ਚਾਹੁੰਦਾ ਹੈ ਫਿਰ ਤੂੰ ਸ਼ਬਦ ਦੀ ਖੋਜਣਾ ਕਰੀਂ, ਸ਼ਬਦ ਦੀ ਤਲਾਸ਼ ਕਰੀਂ, ਸ਼ਬਦ ਦੇ ਰਾਹੀਂ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਹੈ। ਇੱਥੇ ਵੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਸਬਦੋ ਤਾਂ ਗਾਵੋ ਹਰੀ ਕੇਰਾ, ਭਾਈ ਹਰੀ ਦੇ ਪਰਮੇਸ਼ਰ ਦੇ ਨਾਮ ਦਾ ਸ਼ਬਦ ਗਾਉਣਾ ਕਰੋ। ਫਿਰ ਸਤਿਗੁਰੂ ਮੈਂ ਪਾਇਆ, ਇਹ ਪਹਿਲੀ ਪੌੜੀ ਇੱਥੋਂ ਤੱਕ ਮਹਾਰਾਜ ਕਹਿੰਦੇ ਫਿਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਪਾਇਆ ਜਾ ਸਕਦਾ ਹੈ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਸਾਨੂੰ ਸੰਬੋਧਨ ਕਰਕੇ ਮਨ ਨੂੰ ਸਮਝਾ ਰਹੇ ਨੇ, ਏ ਮਨ ਮੇਰਿਆ, ਹੇ ਮੇਰਿਆ ਮਨਾ, ਐ ਮਨੁੱਖ, ਤੂੰ ਸਦਾ ਰਹੋ ਹਰ ਨਾਲੇ। ਇੱਕ ਦਿਨ ਦੀ ਗੱਲ ਨਹੀਂ, ਦੋ ਦਿਨ ਦੀ ਗੱਲ ਨਹੀਂ, ਤੂੰ ਸਦਾ ਹੀ ਹਰ ਵੇਲੇ ਉਸ ਹਰੀ ਦੇ ਨਾਮ ਦੇ ਨਾਲ ਰੰਗਿਆ ਰਹਿ। ਹਰ ਵੇਲੇ ਆਪਣੇ ਮਨ ਦੇ ਵਿੱਚ ਸ਼ਬਦ ਦੀ ਆਰਾਧਨਾ ਕਰਦਾ ਰਹੇ, ਵਾਹਿਗੁਰੂ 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 ਵਾਹਿਗੁਰੂ। ਅੰਦਰ ਦੀ ਤਾਰ ਵੱਜਦੀ ਰਹੇ। ਫਿਰ ਕੀ ਮਹਾਰਾਜ ਅੱਗੇ ਕਹਿੰਦੇ ਨੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭ ਤੋਂ ਪਹਿਲਾਂ ਤਾਂ ਤੇਰੀ ਚਿੰਤਾ ਮਿਟੇਗੀ। ਜਿਹੜਾ ਹੁਣ ਰੋਜ਼ ਮਰੀ ਦੀ ਸਾਨੂੰ ਚਿੰਤਾ ਹੈ ਵੀ ਕਿਵੇਂ ਘਰ ਚੱਲੂਗਾ, ਕਿਵੇਂ ਕਮਾਵਾਂਗੇ, ਕਿਵੇਂ ਬਣਾਵਾਂਗੇ, ਬੱਚੇ ਸੈੱਟ ਕਿਵੇਂ ਹੋਣਗੇ, ਸਾਰੀਆਂ ਚਿੰਤਾਵਾਂ ਨੇ ਨਾ ਜਿਹੜੇ ਸਾਡੀਆਂ, ਇਸ ਚਿੰਤਾ ਤੋਂ ਫਿਰ ਦੁੱਖ ਬਣਦਾ ਹੈ, ਦੁੱਖ ਲੱਗਦਾ ਸਰੀਰ ਨੂੰ, ਤੇ ਸਰੀਰ ਜਦੋਂ ਰੋਗੀ ਹੋ ਜੇ ਫਿਰ ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ। ਇਸ ਕਰਕੇ ਗੁਰੂ ਜੀ ਨੇ ਇੱਥੇ ਸਭ ਤੋਂ ਪਹਿਲਾਂ ਸ਼ਬਦ ਲਿਖਿਆ, ਕਹਿੰਦੇ ਹਰ ਨਾਲ ਰਹੋ ਤੂੰ ਮਨ ਮੇਰੇ, ਹੇ ਮੇਰੇ ਮਨਾ, ਜਦੋਂ ਤੂੰ ਹਰੀ ਦੇ ਨਾਲ ਨਾਲ ਰਹੇਗਾ, ਸ਼ਬਦ ਦੀ ਆਰਾਧਨਾ ਕਰੇਗਾ, ਕਹਿੰਦੇ ਦੁੱਖ ਸਭ ਵਿਸਾਰਨਾ, ਸਭ ਤੋਂ ਪਹਿਲਾਂ ਤਾਂ ਤੇਰੇ ਦੁੱਖ ਦੂਰ ਹੋਣਗੇ, ਕਿਉਂਕਿ ਪਰਮੇਸ਼ਰ ਦੁੱਖਾਂ ਨੂੰ ਹਰਨ ਵਾਲਾ ਹੈ। ਜਦੋਂ ਸ਼ਬਦ ਦੀ ਆਰਾਧਨਾ ਭਾਵ ਜਦੋਂ ਦਵਾਈ ਅੰਦਰ ਜਾਵੇਗੀ, ਫਿਰ ਆਪਣੇ ਆਪ ਬੁਖਾਰ ਉਤਰ ਜਾਣਾ, ਸਰੀਰ ਨੇ ਤੰਦਰੁਸਤ ਹੋਣਾ ਹੀ ਹੈ ਜਦੋਂ ਦਵਾਈ ਲੱਗ ਗਈ। ਤੇ ਪਰਮੇਸ਼ਰ ਦਾ ਸ਼ਬਦ, ਪਰਮੇਸ਼ਰ ਦਾ ਨਾਮ ਸਰਬ ਰੋਗ ਕਾ ਔਖਦ ਨਾਮ, ਪਰਮੇਸ਼ਰ ਦਾ ਨਾਮ ਹੀ ਸਾਰਿਆਂ ਦੁੱਖਾਂ ਦੀ ਦਵਾਈ ਹੈ। ਇਸ ਲਈ ਗੁਰੂ ਜੀ ਕਹਿੰਦੇ ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਮਨਾ, ਜਦੋਂ ਤੂੰ ਰੱਬ ਦੀ ਆਰਾਧਨਾ ਕਰੇਗਾ, ਦੁੱਖਾਂ ਤੋਂ ਤੈਨੂੰ ਛੁਟਕਾਰਾ ਮਿਲੇਗਾ। ਕਹਿੰਦੇ ਅੰਗੀਕਾਰ ਉਹ ਕਰੇ ਤੇਰਾ, ਜਿਹੜਾ ਰੱਬ ਹੈ, ਪਰਮੇਸ਼ਰ ਹੈ ਨਾ, ਉਹ ਫਿਰ ਹਰ ਵੇਲੇ ਤੇਰੇ ਅੰਗ ਸੰਗ ਰਹੇਗਾ, ਤੇਰੇ ਨਾਲ ਹਰ ਟਾਈਮ ਹੋਵੇਗਾ। ਅੰਗੀਕਾਰ ਉਹ ਫਿਰ ਦੂਰ ਨਹੀਂ ਹੋਵੇਗਾ। ਇਉਂ ਨਹੀਂ ਹੈ ਵੀ ਤੈਨੂੰ ਬੁਖਾਰ ਚੜ੍ਹ ਗਿਆ ਤੇ ਡਾਕਟਰ ਦੀ ਦਵਾਈ ਤੈਨੂੰ ਦੁਕਾਨ ਤੱਕ ਚੱਲ ਕੇ ਜਾਣਾ ਪਵੇਗਾ, ਲੈਣ ਜਾਣਾ ਪਵੇਗਾ। ਉਹ ਰੱਬ ਤਾਂ ਹਰ ਵੇਲੇ ਫਿਰ ਤੇਰੇ ਨਾਲ ਹੀ ਖੜਾ ਹੋਵੇਗਾ। ਇਸ ਕਰਕੇ ਕਾਰਜ ਸਭ ਸਵਾਰਨਾ, ਫਿਰ ਜਿਹੜੇ ਜਿਹੜੇ ਵੀ ਤੂੰ ਕੰਮ ਨੂੰ ਹੱਥ ਪਾਵੇਂਗਾ ਉਹ ਸਾਰੇ ਸਵਰਦੇ ਜਾਣਗੇ। ਭਾਵ ਤੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਪਣੇ ਆਪ ਬਣਦੀ ਜਾਵੇਗੀ। ਤੂੰ ਇੱਕ ਵਾਰੀ ਸ਼ਬਦ ਦੀ ਆਰਾਧਨਾ ਤਾਂ ਕਰ, ਸ਼ਬਦ ਦਾ ਜਾਪ ਤਾਂ ਕਰ, ਆਪਣੇ ਆਪ ਤੇਰੇ ਕੰਮ ਸਵਰਦੇ ਜਾਣਗੇ। ਜਿਹੜੇ ਕੰਮ ਤੂੰ ਹੱਥ 'ਚ ਕਹਿੰਦਾ ਮੈਂ ਹੱਥ ਪਾਉਣਾ ਜੇ ਕੰਮ ਬਣਦਾ ਨਹੀਂ, ਅੱਧ ਵਿਚਾਲੇ ਖਰਾਬ ਹੋ ਜਾਂਦਾ, ਕੰਮ ਨਹੀਂ ਸਿਰੇ ਚੜ੍ਹਦਾ। ਇਹ ਕੰਮ ਆਪਣੇ ਆਪ ਸਿਰੇ ਚੜੂਗਾ। ਜਦੋਂ ਮਹਾਰਾਜ ਕਹਿੰਦੇ ਧਰ ਜੀਅੜੇ ਇੱਕ ਟੇਕ ਤੂੰ ਲਾਹੇ ਵਡਾਨੀ ਆਸ, ਅੱਗੇ ਕਹਿੰਦੇ ਨੇ ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਤੂੰ ਇੱਕ ਵਾਰੀ ਨਾਮ ਦੀ ਆਰਾਧਨਾ ਕਰ, ਸ਼ਬਦ ਦੀ ਖੋਜਣਾ ਕਰ, ਫਿਰ ਮਹਾਰਾਜ ਕਹਿੰਦੇ ਕਾਰਜ ਸਭ ਸਵਾਰਨਾ, ਉਹ ਜਿਹੜਾ ਪਰਮੇਸ਼ਰ ਹੈ ਉਹ ਸਾਰੇ ਕੰਮ ਸਵਾਰਨ ਵਾਲਾ ਹੈ, ਉਹ ਸਾਰੇ ਕੰਮ ਰਾਸ ਕਰਨ ਵਾਲਾ ਹੈ। ਇਸ ਕਰਕੇ ਤੂੰ ਥੋੜਾ ਜਿਹਾ ਪਰਮੇਸ਼ਰ ਦੇ ਵੱਲ ਧਿਆਨ ਦੇ। ਅੱਗੇ ਉਚਾਰਦੇ ਹਨ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਹੇ ਭਾਈ, ਐ ਮਨਾ, ਉਹ ਜਿਹੜਾ ਰੱਬ ਹੈ ਪਰਮੇਸ਼ਰ, ਸਭਨਾ ਗੱਲਾਂ ਸਮਰੱਥ ਸੁਆਮੀ, ਉਹ ਸਾਰੀਆਂ ਗੱਲਾਂ ਜਾਣਦਾ ਹੈ। ਉਹ ਸਭ ਕੁਝ ਕਰਨ ਦੇ ਯੋਗ ਹੈ, ਸਮਰੱਥ, ਸਭ ਗੱਲਾਂ ਜਾਣਦਾ ਹੈ ਔਰ ਸਮਰੱਥ ਹੈ, ਸਭ ਕੁਝ ਕਰਨ ਦੇ ਯੋਗ ਹੈ। ਸੁਆਮੀ, ਜਿਹੜਾ ਸਾਡਾ ਮਾਲਕ ਹੈ ਪਰਮੇਸ਼ਰ, ਉਹ ਸਭ ਕੁਝ ਕਰਨ ਦੇ ਯੋਗ ਹੈ। ਉਹਦੇ ਤੋਂ ਕੁਝ ਵੀ ਲੁਕਿਆ ਛੁਪਿਆ ਨਹੀਂ। ਇੱਥੇ ਤਾਂ ਮਨੁੱਖ ਕਹਿੰਦਾ ਜੀ ਮੈਂ ਆਪਣੀ ਚਤੁਰਾਈ ਵਰਤ ਲਈ, ਆਪਣਾ ਦਿਮਾਗ ਵਰਤ ਲਿਆ ਤਾਂ ਮੇਰਾ ਕੰਮ ਬਣ ਗਿਆ। ਅਸਲ ਵਿੱਚ ਯਾਦ ਰੱਖੀ, ਜਿਹੜੀ ਚਤੁਰਾਈ ਦੀ ਤੂੰ ਗੱਲ ਕਰਦਾ, ਦਿਮਾਗ ਦੀ ਗੱਲ ਕਰਦਾ, ਮਹਾਰਾਜ ਕਹਿੰਦੇ ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ। ਜਿਹੜੀ ਚਤੁਰਾਈ ਤੂੰ ਕਹਿੰਦਾ ਵੀ ਮੈਂ ਵਰਤੀ, ਇਹ ਚਤੁਰਾਈ ਵੀ ਅਸਲ ਵਿੱਚ ਰੱਬ ਨੇ ਤੈਨੂੰ ਦਿੱਤੀ ਹੈ, ਇਹ ਮੱਤ ਵੀ ਅਸਲ ਵਿੱਚ ਰੱਬ ਨੇ ਤੈਨੂੰ ਦਿੱਤੀ ਹੈ, ਪਰ ਤੈਨੂੰ ਪਤਾ ਨਹੀਂ ਲੱਗਿਆ। ਇਹ ਮੱਤ ਪਰਮੇਸ਼ਰ ਦੇਣ ਵਾਲਾ ਸੀ ਤੈਨੂੰ ਵੀ ਇਉਂ ਨਹੀਂ ਇਉਂ ਕਰ, ਤੈਨੂੰ ਪ੍ਰੇਰਨਾ ਦੇਣ ਵਾਲਾ ਉਹ ਸੀ। ਉਹਦੀ ਪ੍ਰੇਰਣਾ ਦੇ ਸਦਕਾ ਹੀ ਤੇਰਾ ਕੰਮ ਬਣਿਆ, ਪਰ ਤੂੰ ਸੋਚਦਾ ਵੀ ਸ਼ਾਇਦ ਮੈਂ ਚਤੁਰਾਈ ਕਰ ਲਈ, ਵੀ ਜੇ ਮੈਂ ਇਹ ਨਾ ਸੋਚਦਾ ਤਾਂ ਕੰਮ ਹੀ ਨਹੀਂ ਸੀ ਹੋਣਾ। ਅਸਲ ਵਿੱਚ ਇਹੋ ਹੀ ਭੁਲੇਖਾ ਹੈ, ਇਹੋ ਹੀ ਵਹਿਮ ਹੈ ਸਾਡਾ ਸੰਸਾਰ ਦੇ ਦੁਨੀਆ ਦੇ ਲੋਕਾਂ ਦਾ, ਇੰਨਾ ਕੀ ਭਰਮ ਹੈ ਸਾਡਾ। ਤੇ ਗੁਰੂ ਜੀ ਨੇ ਇਸੇ ਕਰਕੇ ਸਾਨੂੰ ਸਮਝਾਇਆ ਵੀ ਇਹ ਬਾਣੀ 'ਚ ਮਹਾਰਾਜ ਕਹਿੰਦੇ ਫੂਟੋ ਆਂਡਾ ਭਰਮ ਕਾ ਮਨ ਹੀ ਭਇਆ ਪ੍ਰਗਾਸ। ਕਹਿੰਦੇ ਜਦੋਂ ਬੰਦਿਆ ਤੇਰਾ ਭਰਮ ਦਾ ਆਂਡਾ ਫੁੱਟ ਗਿਆ ਨਾ, ਸਾਰਾ ਪ੍ਰਕਾਸ਼ ਹੋ ਜਾਣਾ ਫਿਰ ਤੇਰੇ ਮਨ ਵਿੱਚ, ਸਭ ਕੁਝ ਚਾਨਣ ਹੋ ਜੂ, ਤੈਨੂੰ ਸਮਝ ਪੈ ਜੂਗੀ ਵੀ ਮੈਂ ਤਾਂ ਕੁਝ ਵੀ ਨਹੀਂ ਹਾਂ, ਕਰਨ ਕਰਾਵਣ ਵਾਲਾ ਤਾਂ ਕੋਈ ਹੋਰ ਹੀ ਹੈ, ਜੋ ਕੋਈ ਦੁਨੀਆ ਚੱਲ ਰਹੀ ਹੈ ਉਹ ਸਭ ਕੁਝ ਹੋਰ ਹੀ ਚੱਲ ਰਿਹਾ ਹੈ। ਉਦੋਂ ਸਮਝ ਆ ਜੂਗੀ। ਅੱਜ ਬੰਦਾ ਕਹਿੰਦਾ ਜੀ ਮੈਂ ਚਤੁਰਾਈ ਦੇ ਨਾਲ ਲੱਖ ਰੁਪਏ ਵਾਲੀ ਮੱਝ 80,000 ਦੀ ਲੈ ਆਇਆ। ਇਹ ਤਾਂ ਤੇਰੀ ਸੋਚ ਹੈ ਵੀ ਤੂੰ ਨਹੀਂ ਲੈ ਕੇ ਆਇਆ, ਅਸਲ ਵਿੱਚ ਉਹ ਪਰਮੇਸ਼ਰ ਨੇ ਤੈਨੂੰ ਇੰਨੇ ਦੀ ਦੇਣੀ ਸੀ, ਪਰਮੇਸ਼ਰ ਨੇ ਤੇਰੇ ਵਿੱਚ ਇਹ ਹਿੰਮਤ ਪਾਉਣੀ ਸੀ, ਤੇਰੇ ਵਿੱਚ ਉੱਦਾਂ ਦਾ ਦਿਮਾਗ ਪਾਇਆ, ਮਨ ਦੇ ਫੁਰਨੇ ਉੱਦਾਂ ਦੇ ਪੈਦਾ ਕੀਤੇ, ਤੈਨੂੰ ਹਿੰਮਤ ਦਿੱਤੀ। ਕਈ ਵਾਰੀ ਫਿਰ ਬੰਦਾ ਇਹ ਵੀ ਕਹਿ ਦਿੰਦਾ ਵੀ ਯਾਰ 50,000 ਦੀ ਚੀਜ਼ ਮਿਲਦੀ ਸੀ, ਮੇਰੇ ਹੱਥੋਂ ਹੀ ਖੁੱਸ ਗਈ, ਮੈਨੂੰ ਟਾਈਮ ਹੀ ਨਹੀਂ ਮਿਲਿਆ, ਮੈਂ ਵਿਚਾਰਾਂ ਕਰਦਾ ਹੀ ਰਹਿ ਗਿਆ, ਘਰੇ ਸੋਚਦਾ ਹੀ ਰਹਿ ਗਿਆ, ਜਦ ਨੂੰ ਵਿਕ ਗਈ। ਤੇ ਫਿਰ ਉੱਥੇ ਤੇਰੀ ਚਤੁਰਾਈ ਕਿਉਂ ਨਹੀਂ ਚੱਲੀ, ਉੱਥੇ ਤੇਰਾ ਦਿਮਾਗ ਕਿਉਂ ਨਹੀਂ ਚੱਲਿਆ? ਅਸਲ ਵਿੱਚ ਜੋ ਰੱਬ ਨੇ ਕਰਨਾ ਹੈ ਉਹ ਹੋਣਾ ਹੈ। ਤੇ ਗੁਰੂ ਜੀ ਕਹਿੰਦੇ ਭਾਈ ਜੇ ਤੂੰ ਆਪਣੇ ਮਨ ਨੂੰ ਸ਼ਬਦ ਨਾਲ ਜੋੜ ਲੈ, ਰੱਬ ਨਾਲ ਜੋੜ ਲੈ, ਤਾਂ ਕਹਿੰਦੇ ਯਾਦ ਰੱਖੀ ਸਭਨਾਂ ਗੱਲਾਂ ਸਮਰੱਥ ਸੁਆਮੀ, ਉਹ ਸਾਰੀਆਂ ਗੱਲਾਂ ਜਾਣਦਾ ਹੈ ਤੇ ਸਭ ਕੁਝ ਕਰਨ ਦੇ ਸਮਰੱਥ ਹੈ ਸੁਆਮੀ ਮਾਲਕ, ਸੋ ਕਿਉ ਮਨੋਂ ਵਿਸਾਰੇ। ਤੂੰ ਉਹਨੂੰ ਮਨੋਂ ਕਿਉਂ ਵਿਸਾਰੀ ਬੈਠਾ ਹੈ? ਉਹਨੂੰ ਮਨ ਦੇ ਵਿੱਚ ਚੇਤੇ ਕਰ। ਜਦੋਂ ਉਹ ਪਰਮੇਸ਼ਰ ਤੇਰੇ ਚੇਤੇ ਵਿੱਚ ਆ ਗਿਆ, ਤੇਰੇ ਮਨ ਵਿੱਚ ਆ ਗਿਆ, ਫਿਰ ਮਹਾਰਾਜ ਕਹਿੰਦੇ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਫਿਰ ਤੇਰੇ ਸਾਰੇ ਕੰਮ ਰਾਸ ਆਉਣਗੇ।
ਸਭ ਕੁਝ ਤੇਰਾ ਸਹੀ ਹੋਵੇਗਾ, ਤੇਰੀ ਜ਼ਿੰਦਗੀ ਦੀ ਗੱਡੀ ਲਾਈਨ ਤੇ ਚੜ੍ਹ ਜਾਵੇਗੀ, ਸਹੀ ਪਟੜੀ ਤੇ ਚੱਲੇਗੀ। ਫਿਰ ਆਖਰ ਦੀ ਪੰਕਤੀ ਦੂਜੀ ਪੌੜੀ ਵਿੱਚ ਕਹਿੰਦੇ ਨੇ, ਕਹੈ ਨਾਨਕ ਮਨ ਮੇਰੇ, ਹੇ ਮੇਰੇ ਮਨਾ, ਸਦਾ ਰਹੋ ਹਰ ਨਾਲੇ। ਤੂੰ ਸਦਾ ਹੀ ਉਸ ਪਰਮੇਸ਼ਰ ਦੇ ਨਾਲ ਰਹਿ, ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਰਹਿ, ਫੇਰ ਹੀ ਤੇਰਾ ਸੰਸਾਰ ਵਿੱਚ ਮਨੁੱਖਾ ਜਨਮ ਧਾਰਨ ਕਰਨ ਦਾ ਫਾਇਦਾ ਹੋਣਾ ਹੈ। ਅੱਗੇ ਤੀਸਰੀ ਪੌੜੀ ਵਿੱਚ ਉਚਾਰਦੇ ਹਨ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਹੁਣ ਰੱਬ ਨੂੰ ਸੰਬੋਧਨ ਕਰਦੇ ਨੇ ਗੁਰੂ ਅਮਰਦਾਸ ਜੀ ਪਰਮੇਸ਼ਰ ਅੱਗੇ, ਹੇ ਵਾਹਿਗੁਰੂ, ਸਾਚੇ ਸਾਹਿਬਾ, ਹੇ ਮੇਰੇ ਮਾਲਕ, ਕਿਆ ਨਾਹੀ ਘਰ ਤੇਰੈ, ਤੇਰੇ ਘਰ ਵਿੱਚ ਕੀ ਨਹੀਂ? ਸਭ ਕੁਝ ਹੈ, ਸਭ ਕੁਝ ਹੈ, ਤੇਰੇ ਘਰ ਦੇ ਵਿੱਚ ਕੀ ਨਹੀਂ? ਅੱਗੇ ਕਹਿੰਦੇ ਵੀ ਨੇ ਮਹਾਰਾਜ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਹੇ ਮੇਰੇ ਮਾਲਕ, ਤੇਰੇ ਘਰ ਦੇ ਵਿੱਚ ਸਭ ਕੁਝ ਹੈ, ਪਰ ਜਿਸ ਦੇਹਿ ਸੋ ਪਾਵੇ, ਤੂੰ ਜਿਹਨੂੰ ਦਵੇਂ ਉਹ ਹੀ ਪਾਉਂਦਾ ਹੈ। ਭਾਵੇਂ ਮੰਗਣ ਵਾਲੇ ਬੜਾ ਕੁਝ ਮੰਗਦੇ ਨੇ, ਸਭ ਨੂੰ ਸਭ ਚੀਜ਼ਾਂ ਨਹੀਂ ਮਿਲਦੀਆਂ। ਅਰਦਾਸਾਂ ਆਪਾਂ ਸਾਰੇ ਰੋਜ਼ ਕਰਦੇ ਹਾਂ, ਪਰ ਰੱਬ ਨੇ ਜਿਹਨੂੰ ਦੇਣਾ, ਜੋ ਦੇਣਾ ਉਸੇ ਨੂੰ ਦੇਣਾ। ਇਸ ਕਰਕੇ ਗੁਰੂ ਜੀ ਇਹ ਵੀ ਸਾਨੂੰ ਸਮਝਾਉਂਦੇ ਨੇ, ਭਾਈ ਰੱਬ ਕੋਲੇ ਹੈ ਸਭ ਕੁਝ ਹੀ, ਕਦੇ ਨਿਰਾਸ਼ ਨਾ ਹੋਵੀਂ ਵੀ ਮੇਰੀ ਅਰਦਾਸ ਪੂਰੀ ਨਹੀਂ ਹੋਈ, ਮੈਂ ਰੱਬ ਅੱਗੇ ਬੇਨਤੀ ਕੀਤੀ ਸੀ, ਮੇਰਾ ਕੰਮ ਨਹੀਂ ਪੂਰਾ ਹੋਇਆ। ਨਿਰਾਸ਼ ਨਾ ਹੋਈਂ, ਉਹਦੇ ਕੋਲ ਹੈ ਸਭ ਕੁਝ, ਪਰ ਜੇ ਉਹਨੇ ਦੇਣਾ ਤਾਂ ਦੇਣਾ ਹੈ। ਜੇ ਉਹ ਤੇਰੇ ਕਰਮਾਂ ਵਿੱਚ ਨਹੀਂ ਲਿਖਿਆ, ਫਿਰ ਉਹਨੇ ਤੈਨੂੰ ਨਹੀਂ ਦੇਣਾ। ਇਸ ਕਰਕੇ ਰੱਬ ਅੱਗੇ ਇੱਕੋ ਹੀ ਗੱਲ ਆਖਿਆ ਕਰ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਵਾਹਿਗੁਰੂ, ਤੇਰੇ ਘਰ ਵਿੱਚ ਹੈ ਤਾਂ ਸਭ ਕੁਝ, ਪਰ ਜਿਹਨੂੰ ਜੋ ਦੇਵੇਂ ਉਹ ਹੀ ਪਾਉਂਦਾ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਹੁਣ ਨਾਲ ਅੱਗੇ ਇਹ ਵੀ ਦੱਸਦੇ ਨੇ, ਕਹਿੰਦੇ ਨਾਰਾਜ਼ ਨਾ ਹੋਈਂ ਕਦੇ ਰੱਬ ਤੇ, ਗੁੱਸਾ ਨਾ ਕਰੀਂ ਰੱਬ ਦੇ ਨਾਲ ਕਦੇ, ਪਰ ਸਦਾ ਸਿਫਤ ਸਲਾਹ ਤੇਰੀ, ਰੱਬ ਦੀ ਸਿਫਤ ਸਲਾਹ ਸਦਾ ਕਰਨੀ ਹੈ। ਵਡਿਆਈ ਕਰਨੋਂ ਨਹੀਂ ਹਟਣਾ, ਉਹਦੀ ਵਡਿਆਈ ਕਰੀ ਜਾਣਾ। ਨਾਮ ਮਨ ਵਸਾਵੇ, ਔਰ ਜਿਹੜਾ ਪਰਮੇਸ਼ਰ ਦਾ ਨਾਮ ਹੈ ਉਹ ਸਦਾ ਹੀ ਮਨ ਵਿੱਚ ਵਸਾ ਕੇ ਰੱਖਣਾ ਹੈ। ਸਦਾ ਸਿਫਤ ਸਲਾਹ ਤੇਰੀ, ਸਿਫਤ ਸਲਾਹ ਆਪਾਂ ਆਪਸ ਵਿੱਚ ਵਿਚਾਰ ਕਰਨੀ, ਕਥਾ ਕੀਰਤਨ ਕਹਿ ਲਓ ਜਾਂ ਰੱਬ ਦੀਆਂ ਗੱਲਾਂ ਕਹਿ ਲਓ, ਉਹਨੂੰ ਸਿਫਤ ਕਿਹਾ, ਸਲਾਹ ਕਿਹਾ। ਜਿਵੇਂ ਇੱਕ ਦੂਜੇ ਨਾਲ ਸਲਾਹ ਕਰਦੇ ਆ, ਜਿੱਥੇ ਦੋ ਚਾਰ ਭਾਈ ਬੈਠੇ ਆ ਉੱਥੇ ਰੱਬ ਦੀਆਂ ਗੱਲਾਂ ਕਰ ਲਓ। ਇਸ ਕਰਕੇ ਮਹਾਰਾਜ ਕਹਿੰਦੇ ਸਦਾ ਸਿਫਤ ਸਲਾਹ ਤੇਰੀ, ਉਸ ਪਰਮੇਸ਼ਰ ਦੀ ਸਿਫਤ ਸਲਾਹ, ਉਹਦੀਆਂ ਗੱਲਾਂ, ਉਹਦੀਆਂ ਵਿਚਾਰਾਂ ਕਰਦੇ ਰਹਿਣਾ। ਨਾਮ ਮਨ ਵਸਾਵੇ, ਔਰ ਉਸ ਪਰਮੇਸ਼ਰ ਦੇ ਨਾਮ ਨੂੰ ਹਮੇਸ਼ਾ ਹੀ ਮਨ ਵਸਾ ਕੇ ਰੱਖਣਾ ਹੈ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਤੇ ਹੁਣ ਫਿਰ ਦੁਬਾਰਾ ਸਮਝਾਉਣਾ ਕਰਦੇ ਨੇ, ਨਾਮ ਜਿਨ ਕੈ ਮਨ ਵਸਿਆ, ਜਿਨ੍ਹਾਂ ਦੇ ਮਨ ਵਿੱਚ ਨਾਮ ਵਸ ਜਾਏਗਾ, ਜਿਹੜੇ ਲੋਕ ਰੱਬ ਦੀਆਂ ਗੱਲਾਂ ਕਰਦੇ ਰਹਿਣਗੇ, ਵਡਿਆਈ ਕਰਦੇ ਰਹਿਣਗੇ, ਫਿਰ ਕੀ ਹੋਵੇਗਾ? ਬਾਜੇ ਸ਼ਬਦ ਘਨੇਰੇ। ਕਹਿੰਦੇ ਇੱਕ ਦਿਨ ਐਸਾ ਆਵੇਗਾ ਜਿੱਦਣ ਇੱਕ ਦੋ ਜੀਪੋ ਲੱਖ ਹੋਏ ਲੱਖ ਹੋਵੇ ਲੱਖ ਵੀਸ, ਜਿੱਦਣ 20 ਲੱਖ ਆਵਾਜ਼ਾਂ ਸਰੀਰ ਵਿੱਚੋਂ ਆਉਣ ਲੱਗ ਜਾਣਗੀਆਂ। ਇੱਥੇ ਵੀ ਕਹਿੰਦੇ ਨੇ ਬਾਜੇ ਸ਼ਬਦ ਘਨੇਰੇ, ਕਹਿੰਦੇ ਤੁਸੀਂ ਇੱਕ ਵਾਰ ਜਪੋਗੇ ਤੇ ਫਿਰ ਅਨੇਕਾਂ ਵਾਰ ਸਰੀਰ ਵਿੱਚੋਂ ਆਵਾਜ਼ਾਂ ਆਪਣੇ ਆਪ ਆਉਣਗੀਆਂ। ਫਿਰ ਉਦੋਂ ਰੱਬ ਨੇ ਕਿਰਪਾ ਕਰਨੀ ਹੈ, ਤੁਹਾਨੂੰ ਤਮਾਮ ਦੁਨੀਆ ਦੀਆਂ ਖੁਸ਼ੀਆਂ ਦੇਣੀਆਂ ਨੇ, ਕਿਉਂਕਿ ਹਰ ਹਰ ਜਨ ਦੁਈ ਏਕ ਹੈ। ਜਦੋਂ ਨਾਮ ਜਪਦਿਆਂ ਜਪਦਿਆਂ ਰੱਬ ਜਿਹੇ ਬਣ ਗਏ, ਫਿਰ ਉਸ ਪਰਮੇਸ਼ਰ ਤੇ ਤੁਹਾਡੇ ਵਿੱਚ ਕੋਈ ਅੰਤਰ ਨਹੀਂ ਰਹਿ ਜਾਵੇਗਾ। ਫਿਰ ਦੁਨੀਆ ਦੇ ਲੋਕਾਂ ਨੇ ਖੁਦ ਕਹਿਣਾ ਫਲਾਣਾ ਬੰਦਾ ਦੇਵਤਿਆਂ ਵਰਗਾ, ਰੱਬ ਵਰਗਾ ਹੈ। ਤੇ ਜਿੱਦਣ ਉਹ ਅਵਸਥਾ ਬਣ ਗਈ, ਫਿਰ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਫਿਰ ਤੁਹਾਡੇ ਵਿੱਚ ਲੇਖਾਂ ਵਿੱਚ ਲਿਖਿਆ ਨਾ ਵੀ ਹੋਵੇ ਨਾ, ਤਾਂ ਵੀ ਦੁਨੀਆ ਦੀਆਂ ਦੌਲਤਾਂ ਸ਼ੌਹਰਤਾਂ ਪੈਰ ਚੁੰਮਦੀਆਂ ਫਿਰਨਗੀਆਂ। ਇਹ ਹਕੀਕਤ ਹੈ। ਸਾਡਾ ਇਤਿਹਾਸ ਗਵਾਹ ਇਸ ਗੱਲ ਦਾ। ਦੌਲਤਾਂ ਸ਼ੌਹਰਤਾਂ ਕਿਸਮਤਾਂ ਵਿੱਚ ਨਹੀਂ ਸੀ ਲਿਖੀਆਂ, ਪਰ ਫਿਰ ਵੀ ਕਲਗੀਧਰ ਦੇ ਦਰਬਾਰ ਵਿੱਚ ਅਰਬਾਂ ਖਰਬਾਂ ਦੀ ਦੌਲਤ ਸੀ, ਅਰਬਾਂ ਖਰਬਾਂ ਦੀ ਦੌਲਤ, ਮਾਇਆ ਪੈਰ ਚੁੰਮਦੀ ਫਿਰਦੀ ਸੀ। ਉਹ ਗੱਲ ਵੱਖਰੀ ਹੈ ਵੀ ਕਿਸਮਤ ਵਿੱਚ ਨਹੀਂ ਸੀ ਲਿਖੀ। ਤੇ ਫਿਰ ਇੱਕ ਦਿਨ ਐਸਾ ਵੀ ਆਇਆ, ਫਕੀਰਾਂ ਦੇ ਵਾਂਗ ਮਾਛੀਵਾੜੇ ਦੇ ਜੰਗਲ ਵਿੱਚ ਸੁੱਤਾ ਪਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਕੋਲੇ ਕਿਤੇ ਜ਼ਮੀਨ ਥੋੜ੍ਹੀ ਸੀ, ਪਿਓ ਸਰਕਾਰੀ ਚੌਧਰੀ ਨੌਕਰੀ ਤੇ ਹੋਵੇ ਤੇ ਜ਼ਮੀਨ ਆਪਣੇ ਕੋਲ ਇੰਨੀ ਕੁ ਹੋਵੇ ਵੀ ਗਿਣਤੀ ਤੋਂ ਹੀ ਬਾਹਰ ਹੋਵੇ, ਥੋੜ੍ਹੀ ਜ਼ਮੀਨ ਸੀ ਕਿਤੇ। ਪਰ ਕਿਵੇਂ ਜ਼ਿੰਦਗੀ ਬਤੀਤ ਕੀਤੀ? ਆਮ ਸਧਾਰਨ ਜਿਹੇ ਬੰਦੇ ਬਣ ਕੇ। ਖੈਰ, ਇਹ ਸਮਾਂ ਨਹੀਂ ਵੀ ਇੱਧਰ ਵਿਚਾਰਾਂ ਵੱਲ ਜਾਈਏ। ਤੇ ਗੁਰੂ ਸਾਹਿਬ ਜੀ ਨੇ ਇੱਕੋ ਹੀ ਗੱਲ ਸਾਨੂੰ ਸਮਝਾਈ, ਕਹਿੰਦੇ ਭਾਈ ਜੇ ਰੱਬ ਦਾ ਨਾਮ ਤੁਹਾਡੇ ਹਿਰਦੇ ਵਿੱਚ ਹੈ, ਫਿਰ ਮਾਇਆ ਆਪਣੇ ਆਪ ਆਵੇਗੀ, ਸੁੱਖ ਆਪਣੇ ਆਪ ਆਉਣਗੇ। ਭਾਵੇਂ ਤੁਹਾਡੀ ਕਿਸਮਤ ਵਿੱਚ ਲੇਖਾਂ ਵਿੱਚ ਨਹੀਂ ਵੀ ਲਿਖਿਆ, ਪਰ ਉਹ ਸੇਵਾ ਕਰਨ ਵਾਸਤੇ ਜ਼ਰੂਰ ਆਉਣਗੇ। ਦੁਨੀਆ ਦੀਆਂ ਦੌਲਤਾਂ ਸ਼ੌਹਰਤਾਂ ਜ਼ਰੂਰ ਤੁਹਾਡੇ ਪੈਰ ਚੁੰਮਣ ਆਉਣਗੀਆਂ। ਤੁਸੀਂ ਅਪਣਾਓ ਭਾਵੇਂ ਨਾ ਅਪਣਾਓ, ਉਹ ਤੁਹਾਡੀ ਮਰਜ਼ੀ ਹੈ। ਉਹਨਾਂ ਦੀ ਵਰਤੋਂ ਕਰਨੀ ਜਾਂ ਨਾ ਕਰਨੀ, ਉਹ ਤੁਹਾਡੀ ਮਰਜ਼ੀ ਹੋਵੇਗੀ ਉਦੋਂ ਜਦੋਂ ਤੁਹਾਡੇ ਅੰਦਰ ਬਾਜੇ ਸ਼ਬਦ ਘਨੇਰੇ, ਜਦੋਂ ਰੱਬ ਦੇ ਨਾਮ ਦੀਆਂ ਆਵਾਜ਼ਾਂ ਵੱਜਣਗੀਆਂ। ਇਸ ਕਰਕੇ ਅੱਗੇ ਮਹਾਰਾਜ ਆਖਰੀ ਪੰਕਤੀ ਵਿੱਚ ਕਹਿੰਦੇ ਨੇ ਤੀਜੀ ਪੌੜੀ ਦੀ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਹੇ ਵਾਹਿਗੁਰੂ, ਮੈਂ ਕਹਿਣਾ ਤੇਰੇ ਘਰ ਵਿੱਚ ਹੈ ਕੀ ਨਹੀਂ? ਕਹੈ ਨਾਨਕ ਸੱਚੇ ਸਾਹਿਬ, ਹੇ ਸੱਚੇ ਸਾਹਿਬ ਮੇਰੇ ਮਾਲਕ, ਕਿਆ ਨਾਹੀ ਘਰ ਤੇਰੈ, ਤੇਰੇ ਘਰ ਵਿੱਚ ਸਭ ਕੁਝ ਹੈ, ਪਰ ਮਿਲਦਾ ਉਹਨਾਂ ਨੂੰ ਹੈ ਜਿਹੜੇ ਪਾਉਣ ਦੇ ਯੋਗ ਹੁੰਦੇ ਨੇ।
ਹੁਣ ਮੰਨ ਕੇ ਚੱਲੋ 2 ਕਿਲੋ ਦੁੱਧ ਹੈ ਤੇ ਆਪਾਂ ਲੈ ਗਏ ਗਲਾਸ, ਲੈ ਗਏ ਕੌਲੀ, ਲੈ ਗਏ ਲੀਟਰ ਕਿਲੋ ਵਾਲਾ। ਹੁਣ 2 ਉਹਦੇ ਵਿੱਚ ਕਿਵੇਂ ਪਵੇਗਾ? ਨਹੀਂ ਪੈ ਸਕਦਾ। ਜੇ 2 ਹੈ ਤਾਂ ਘੱਟ ਤੇ ਘੱਟ 2.5 ਕਿਲੋ ਵਾਲਾ ਬਰਤਨ ਲੈ ਕੇ ਜਾਣਾ ਪੈਣਾ। ਹੁਣ ਪਰਮੇਸ਼ਰ ਦੀਆਂ ਜਿਹੜੀਆਂ ਦਾਤਾਂ ਨੇ ਬਹੁਮੁੱਲੀਆਂ ਨੇ, ਅਣਮੁੱਲੀਆਂ ਨੇ। ਰੱਬ ਦੀਆਂ ਜਿਹੜੀਆਂ ਦਾਤਾਂ ਨੇ ਨਾ, ਉਹ ਬੇਸ਼ੁਮਾਰ ਕੀਮਤੀ ਨੇ। ਤੇ ਜਿਹੜਾ ਸਾਡਾ ਹਿਰਦਾ ਰੂਪੀ ਭਾਂਡਾ ਹੈ, ਸਾਡਾ ਸਰੀਰ ਕਹਿ ਲਓ ਸਮਝਣ ਵਾਸਤੇ, ਅਸੀਂ ਬਹੁਤ ਛੋਟੇ ਹਾਂ, ਸਾਡੀ ਸੋਚ ਬਹੁਤ ਛੋਟੀ ਹੈ, ਤੇ ਫਿਰ ਉਹਦੀਆਂ ਦਾਤਾਂ ਸਾਡੀ ਸੋਚ ਵਿੱਚ, ਭਾਂਡੇ ਵਿੱਚ ਕਿਵੇਂ ਪੈ ਸਕਦੀਆਂ ਨੇ? ਅਸੀਂ ਤਾਂ 1000 ਰੁਪਈਆ ਇੱਕ ਦਿਨ ਦੀ ਕਿਤੇ ਦਿਹਾੜੀ ਬਣਦੀ, ਉਹਦੇ ਨਾਲ ਫੁੱਲੇ ਫਿਰਦੇ ਰਹਿੰਦੇ ਹਾਂ। ਤੇ ਜਿਹੜਾ ਪਤਾ ਹੀ ਨਹੀਂ ਵੀ ਅਰਬਾਂ ਖਰਬਾਂ ਦੀ ਜਾਇਦਾਦ ਸੰਸਾਰ ਨੂੰ ਦੇਈ ਫਿਰਦਾ ਹੈ, ਸੁਬਹੇ ਧਨ ਰਾਖਣ ਕੋ ਦੀਆ, ਸਭ ਕੁਝ ਜਿਹਨੇ ਦੇਤਾ, ਤੇ ਉਹ ਫਿਰ ਕਿੱਡਾ ਕੁ ਵੱਡਾ ਹੋਵੇਗਾ, ਉਹਦੀ ਦਾਤ ਅਸੀਂ ਕਿਵੇਂ ਸੰਭਾਲ ਸਕਦੇ ਹਾਂ? ਇਸ ਕਰਕੇ ਜਦੋਂ ਬੰਦਾ ਦਾਤ ਸੰਭਾਲਣ ਦੇ ਯੋਗ ਹੋ ਜਾਂਦਾ ਹੈ, ਫਿਰ ਪਰਮੇਸ਼ਰ ਬੇਸ਼ੁਮਾਰ ਦੌਲਤਾਂ ਦਿੰਦਾ ਹੈ। ਫਿਰ ਉਹਨੂੰ ਕਹਿੰਦਾ ਵੀ ਲੈ ਹੁਣ ਰੱਜ ਕੇ ਹੰਢਾ ਲੈ। ਫਿਰ ਬੰਦੇ ਨੂੰ ਉਸ ਵੇਲੇ ਸਮਝ ਆ ਜਾਂਦੀ ਹੈ ਵੀ ਹੁਣ ਇਹਨਾਂ ਦਾ ਵਜੂਦ ਕੋਈ ਨਹੀਂ। ਫਿਰ ਬਾਬਾ ਫਰੀਦ ਸਾਹਿਬ ਜੀ ਦੇ ਵਾਂਗ ਉਸ ਵੇਲੇ ਬੰਦਾ ਕਹਿੰਦਾ ਹੈ, ਫਰੀਦਾ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਫਿਰ ਉਦਣ ਸਮਝ ਆ ਜਾਂਦੀ ਹੈ ਵੀ ਆਹ ਸੰਸਾਰ ਦੀਆਂ ਵਸਤੂਆਂ ਮਿੱਠੀਆਂ ਤਾਂ ਹੈ ਨੇ, ਰਸ ਤਾਂ ਇਹਨਾਂ ਦਾ ਹੈ, ਪਰ ਰੱਬ ਦੇ ਨਾਮ ਸਮਾਨ ਕੁਝ ਵੀ ਨਹੀਂ। ਇਸ ਕਰਕੇ ਗੁਰੂ ਜੀ ਪਹਿਲਾਂ ਹੀ ਸਾਨੂੰ ਸੰਬੋਧਨ ਕਰਦੇ ਨੇ, ਭਾਈ ਤੁਸੀਂ ਡਾਇਰੈਕਟ ਸਿੱਧਾ ਰੱਬ ਦੇ ਨਾਮ ਨਾਲ ਹੀ ਜੁੜੋ। ਆਹ ਜਿਹੜੀਆਂ ਸੰਸਾਰਕ ਵਸਤੂਆਂ ਨੇ ਇਹ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਇਹਨਾਂ ਦਾ ਕੋਈ ਵਜੂਦ ਨਹੀਂ। ਜਿਵੇਂ ਕੋਈ ਪਿੰਡ ਦੇ ਵਿੱਚ MLA ਆ ਜੇ, ਹੁਣ ਸਾਰੇ ਲੋਕ ਭਾਵੇਂ MLA ਦੀ ਪਾਰਟੀ ਦੇ ਹੈਗੇ ਨੇ ਭਾਵੇਂ ਨਹੀਂ ਹੈਗੇ, ਚੇਤੇ ਰੱਖਿਓ, ਭਾਵੇਂ ਉਹਦੀ ਪਾਰਟੀ ਦੇ ਹੋਣ ਭਾਵੇਂ ਨਾ ਹੋਣ, ਭਾਵੇਂ ਉਹਦੇ ਵਿਰੋਧੀ ਧਿਰ ਹੋਣ, ਪਰ ਜਦੋਂ ਉਹ ਪਿੰਡ ਚ ਆਉਂਦਾ ਹੈ ਤਾਂ ਫਿਰ ਸਾਰੇ ਉਹਦੇ ਅੱਗੇ ਝੁਕ ਜਾਇਆ ਕਰਦੇ ਨੇ। ਸਾਰੇ ਝੁਕਦੇ ਨੇ, ਕਿਉਂ? ਕਿਉਂਕਿ ਉਹਦੇ ਕੋਲੇ ਅਹੁਦਾ ਹੈ, ਸਾਡੇ ਜ਼ਿਲ੍ਹੇ ਦਾ ਮਾਲਕ ਹੈ। ਐਸੇ ਤਰ੍ਹਾਂ ਜਦੋਂ ਰੱਬ ਦਾ ਨਾਮ ਆਉਂਦਾ ਹੈ ਨਾ, ਫਿਰ ਭਾਵੇਂ ਕਿਸਮਤ ਵਿੱਚ ਦੌਲਤ ਹੋਵੇ ਭਾਵੇਂ ਨਾ ਹੋਵੇ, ਫਿਰ ਉਹ ਆਪਣੇ ਆਪ ਝੁਕ ਜਾਇਆ ਕਰਦੀ ਆ, ਆਪਣੇ ਆਪ ਆ ਜਾਇਆ ਕਰਦੀ ਹੈ। ਕਿਉਂਕਿ ਰੱਬ ਦਾ ਨਾਮ ਮਾਲਕ ਹੀ ਜਦੋਂ ਆ ਗਿਆ, ਫਿਰ ਨੌਕਰਾਂ ਦੀ ਕੋਈ ਔਕਾਤ ਨਹੀਂ ਰਹਿ ਜਾਂਦੀ, ਉਹ ਆਪਣੇ ਆਪ ਝੁਕ ਜਾਇਆ ਕਰਦੇ ਨੇ। ਪਰਜਾ ਨੂੰ ਝੁਕਣਾ ਹੀ ਪੈਂਦਾ ਉੱਥੇ। ਇਸ ਕਰਕੇ ਰੱਬ ਦੀ ਬਣਾਈ ਪਰਜਾ ਹੈ ਦੌਲਤ ਸ਼ੌਹਰਤ, ਇਹ ਉਹਦੀ ਪਰਜਾ ਹੈ, ਉਹ ਖੇਡਾਂ ਖੇਡ ਰਿਹਾ ਹੈ। ਤੇ ਜਿੱਥੇ ਰੱਬ ਦਾ ਨਾਮ ਸ਼ਬਦ ਆਪ ਆ ਜਾਂਦਾ ਹੈ, ਉੱਥੇ ਇਹ ਚੀਜ਼ਾਂ ਆਪਣੇ ਆਪ ਹੀ ਆ ਜਾਂਦੀਆਂ ਨੇ। ਇਸ ਕਰਕੇ ਸ਼ੁਰੂਆਤੀ ਇਹ ਬੇਨਤੀਆਂ ਤੁਹਾਨੂੰ ਮੈਂ ਕਰਦਾ ਰਿਹਾ, ਨਾਮ ਜਪੋ, ਗੁਰਦੁਆਰੇ ਆਉਣ ਦਾ ਸੁਭਾਅ ਬਣਾਓ। ਅੱਜ ਕੱਲ੍ਹ ਦੇਖਿਓ, 6 ਮਹੀਨਿਆਂ ਬਾਅਦ ਖੁਦ ਸੋਚਿਓ ਵੀ ਸਾਡਾ 6 ਮਹੀਨੇ ਹਾਲਾਤ ਪਹਿਲਾਂ ਕੀ ਸੀ ਤੇ ਅੱਜ ਹਾਲਾਤ ਕੀ ਨੇ।
ਬੇਸ਼ੱਕ ਸਰੀਰਕ ਬਿਮਾਰੀਆਂ, ਘਰ ਦੇ ਵਿੱਚ ਦੁੱਖ ਆਉਣਗੇ, ਉਹ ਆਉਂਦੇ ਰਹਿਣਗੇ, ਲਿਖੇ ਹੋਏ ਲੇਖ ਨਹੀਂ ਮਿਟਦੇ, ਪਰ ਉਦੋਂ ਨਾਲੋਂ ਸਮਰੱਥਾ, ਉਦੋਂ ਨਾਲੋਂ ਬਲ ਅੱਜ ਕਿੰਨਾ ਤੇ ਪਹਿਲਾਂ ਕਿੰਨਾ ਸੀ। ਪਹਿਲਾਂ ਕਿੰਨੇ ਡਾਵਾਂਡੋਲ ਹੁੰਦੇ ਸੀ ਮਾੜਾ ਜਿਹਾ ਦੁੱਖ ਸੁਣ ਕੇ, ਤੇ ਅੱਜ ਕਿੰਨਾ ਚੰਗਾ ਲੱਗਦਾ ਵੀ ਚਲੋ ਕੋਈ ਗੱਲ ਨਹੀਂ, ਹੁੰਦਾ ਹੀ ਰਹਿੰਦਾ। ਅੱਜ ਬੇਫਿਕਰੇ ਹੋ ਗਏ, ਸਮਝਣ ਵਾਸਤੇ ਕਹਿੰਦੇ ਆ। ਇਹ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਗੁਰੂ ਦਾ ਸ਼ਬਦ ਹੁਣ ਹਿਰਦੇ ਵਿੱਚ ਵਸਦਾ ਜਾਂਦਾ, ਸਮਝ ਪੈਂਦੀ ਜਾਂਦੀ ਹੈ। ਇਸ ਕਰਕੇ ਯਤਨ ਕਰੋ ਨਾਮ ਦੇ ਅਭਿਆਸੀ ਬਣੀਏ। ਗੁਰੂ ਜੀ ਸਾਨੂੰ ਕੇਵਲ ਨਾਮ ਦੇ ਨਾਲ ਜੋੜਦੇ ਨੇ, ਤਾਂ ਕਰਕੇ ਸਮਝਾਉਣਾ ਵੀ ਕਰਦੇ ਨੇ, ਹੇ ਵਾਹਿਗੁਰੂ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਵਾਹਿਗੁਰੂ, ਸਭ ਕੁਝ ਤੇਰੇ ਘਰ ਵਿੱਚ ਹੈ, ਪਰ ਮਿਲਦਾ ਉਹਨਾਂ ਨੂੰ ਹੈ ਜਿਹੜੇ ਤੇਰੇ ਲਾਇਕ ਬਣ ਜਾਂਦੇ ਨੇ। ਦਿੰਦਾ ਤੂੰ ਉਹਨਾਂ ਨੂੰ ਹੈ ਜਿਹੜੇ ਪਾਉਣ ਦੇ ਯੋਗ ਹੋ ਜਾਂਦੇ ਨੇ। ਤੇ ਪਾਉਣ ਵਾਲਾ ਕੌਣ ਹੁੰਦਾ ਹੈ? ਜਿਹਦੇ ਹਿਰਦੇ ਵਿੱਚ ਨਾਮ ਹੈ, ਜਿਹਦੇ ਹਿਰਦੇ ਵਿੱਚ ਸ਼ਬਦ ਹੈ। ਇਸ ਕਰਕੇ ਆਓ ਸ਼ਬਦ ਦੀ ਆਰਾਧਨਾ ਨਾਲ ਜੁੜੀਏ। ਹੁਣ ਤੱਕ ਆਪਾਂ ਤਿੰਨ ਪੌੜੀਆਂ ਦੇ ਵਿਚਾਰ ਕੀਤੀ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਉਣ ਵਾਲੇ ਦਿਨਾਂ ਵਿੱਚ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਗੁਰਬਾਣੀ ਦੀ ਵਿਆਖਿਆ, ਸ਼ਬਦ ਵਿਚਾਰ ਦਾ ਅਭਿਆਸ ਬਖਸ਼ਣ।